ਬੇਸ਼ੱਕ ਐਪਲ ਦੇ ਵੱਲੋਂ ਆਪਣਾ ਆਈਫੋਨ 17 ਲਾਂਚ ਕੀਤਾ ਗਿਆ ਹੋਵੇ, ਪਰ ਪੰਜਾਬ ਦੇ ਵਿੱਚ ਵੀ ਇਸ ਸਮੇਂ ਇੱਕ ਐਪਲ ਖੂਬ ਚਰਚਾ ਦੇ ਵਿੱਚ ਆ। ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਗਗਨਦੀਪ ਸਿੰਘ ਉਰਫ ਐਪਲ ਦੇ ਵੱਲੋਂ ਬਹੁਤ ਹੀ ਸਿਰੇ ਵਾਲਾ ਕਹਿ ਸਕਦੇ ਹੋ ਜਾਂ ਇੱਕ ਵੱਖਰਾ ਕਾਰਨਾਮਾ ਕੀਤਾ ਗਿਆ ਹੈ। ਦਰਅਸਲ ਇਹ ਨੌਜਵਾਨ ਨਕਲੀ ਪੁਲਿਸ ਅਫਸਰ ਬਣ ਕੇ ਸਾਥੀਆਂ ਦੇ ਸਮੇਤ ਦੂਜੀ ਸਟੇਟ ਜਾ ਕੇ ਤਿੰਨ ਬੰਦਿਆਂ ਨੂੰ ਸਾਈਬਰ ਠੱਗੀ ਦੇ ਇਲਜ਼ਾਮ ਦੇ ਹੇਠ ਪੰਜਾਬ ਲੈ ਆਏ ਅਤੇ ਉਹਨਾਂ ਨੂੰ ਅਗਵਾ ਕਰਕੇ ਲੱਖਾਂ ਰੁਪਏ ਦੀ ਠੱਗੀ ਮਾਰੀ। ਇੰਨਾ ਹੀ ਨਹੀਂ, ਇਸ ਪੂਰੇ ਕਾਰਨਾਮੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਦੇ ਨਾਲ ਦੋ ਅਸਲੀ ਪੁਲਿਸ ਵਾਲੇ ਵੀ ਸ਼ਾਮਲ ਸਨ, ਜੋ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਏਐਸਆਈ ਅਤੇ ਦੂਜਾ ਹੈੱਡ ਕਾਂਸਟੇਬਲ ਆ। ਇਸ ਪੂਰੇ ਮਾਮਲੇ ਦਾ ਖੁਲਾਸਾ ਹੋਣ ਤੋਂ ਬਾਅਦ ਪੂਰੇ ਮਹਿਕਮੇ ਦੇ ਵਿੱਚ ਹੜਕੰਪ ਮਚ ਗਿਆ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਪੁਲਿਸ ਨੇ ਆਮ ਆਦਮੀ ਪਾਰਟੀ ਦੇ ਆਗੂ, ਦੋ ਪੁਲਿਸ ਵਾਲਿਆਂ ਦੇ ਸਮੇਤ 6 ਮੁਲਜ਼ਮਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਇਹ ਮਾਮਲਾ ਖੰਨੇ ਦੇ ਵਿੱਚ ਦਰਜ ਕੀਤਾ ਗਿਆ ਹੈ। ਗਗਨਦੀਪ ਸਿੰਘ ਉਰਫ ਐਪਲ ਹਲਕਾ ਦੱਖਣੀ ਐਮਐਲਏ ਰਜਿੰਦਰਪਾਲ ਕੌਰ ਛੀਨਾ ਦਾ ਖਾਸਮ ਖਾਸ ਦੱਸਿਆ ਜਾ ਰਿਹਾ ਹੈ ਜਾਂ ਇਹ ਦਾਅਵਾ ਕੀਤਾ ਜਾ ਰਿਹਾ ਹੈ। ਪੁਲਿਸ ਦੇ ਵੱਲੋਂ ਦਰਜ ਕੀਤੀ ਗਈ ਐਫਆਈਆਰ ਦੇ ਮੁਤਾਬਕ ਹੈੱਡ ਕਾਂਸਟੇਬਲ ਬਲਵਿੰਦਰ ਸਿੰਘ, ਜੋ ਕਿ 3rd IRB ਦੇ ਵਿੱਚ ਤੈਨਾਤ ਆ, ਉਸਨੇ ਖੰਨਾ ਪੁਲਿਸ ਦੇ ਐਸਆਈ ਨੂੰ ਇੱਕ ਸਾਈਬਰ ਧੋਖਾਧੜੀ ਦੀ ਵੱਡੀ ਵਾਰਦਾਤ ਦੇ ਬਾਰੇ ਦੱਸਣ ਦੀ ਗੱਲ ਆਖੀ, ਜਿਸ ਨੇ ਕਿਹਾ ਕਿ ਦਿੱਲੀ ਦੇ ਵਿਖੇ ਕਾਲ ਸੈਂਟਰ ਚੱਲਦਾ ਏ, ਜੋ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਲੋਕਾਂ ਦੇ ਨਾਲ ਧੋਖਾਧੜੀ ਕਰਦੇ ਨੇ, ਜਿਨ੍ਹਾਂ ਤੇ ਰੇਡ ਕਰਕੇ ਕਾਫੀ ਵੱਡੇ ਧੋਖਾਧੜੀ ਦਾ ਖੁਲਾਸਾ ਹੋ ਸਕਦਾ ਏ। ਪਰ ਐਸਆਈ ਨੇ ਉਸ ਨੂੰ ਸਬੂਤ ਲਿਆਉਣ ਦੇ ਲਈ ਕਿਹਾ। ਇਸ ਤੋਂ ਬਾਅਦ ਐਸਆਈ ਕਿਸੇ ਕੰਮ ਦੇ ਲਈ ਸਾਈਬਰ ਕ੍ਰਾਈਮ ਥਾਣੇ ਗਿਆ ਤਾਂ ਉਸਨੇ ਦੇਖਿਆ ਕਿ ਥਾਣੇ ਦੀ ਰਸੋਈ ਦੇ ਵਿੱਚ ਕਾਫੀ ਵਿਅਕਤੀ ਮੌਜੂਦ ਸਨ, ਜਿਨ੍ਹਾਂ ਦੇ ਵਿੱਚ ਏਐਸਆਈ ਕੁਲਦੀਪ ਸਿੰਘ, ਹੌਲਦਾਰ ਬਲਵਿੰਦਰ ਸਿੰਘ ਅਤੇ ਇੱਕ ਨਾਮਾਲੂਮ ਪੁਲਿਸ ਕਰਮਚਾਰੀ ਅਤੇ ਉਹਨਾਂ ਦੇ ਨਾਲ ਤਿੰਨ ਪ੍ਰਾਈਵੇਟ ਬੰਦੇ, ਜਿਨ੍ਹਾਂ ਦੇ ਨਾਮ ਗਗਨਦੀਪ ਸਿੰਘ ਉਰਫ ਗਗਨ ਉਰਫ ਐਪਲ, ਕਰਨਦੀਪ ਸਿੰਘ ਮਣੀ। ਪਤਾ ਲੱਗਾ ਕਿ ਇਹਨਾਂ ਦੇ ਨਾਲ ਹੀ ਤਿੰਨ ਬੰਦੇ, ਜੋ ਕਿ ਇੱਕ ਤਰੁਣ ਅਗਰਵਾਲ ਹੈ, ਉਸ ਤੋਂ ਬਾਅਦ ਹੋਰਤ ਸ਼ਾਹ ਅਤੇ ਬਰਾਈ ਰਾਜ ਵੀ ਮੌਜੂਦ ਸਨ। ਪੁੱਛਗਿੱਛ ਕਰਨ ਤੇ ਪੁਲਿਸ ਮੁਲਾਜ਼ਮਾਂ ਨੇ ਏਐਸਆਈ ਨੂੰ ਦੱਸਿਆ ਹੈ ਕਿ ਇਹਨਾਂ ਬੰਦਿਆਂ ਨੂੰ ਅਸੀਂ ਦਿੱਲੀ ਨੋਇਡਾ ਤੋਂ ਲੈ ਕੇ ਆਏ ਹਾਂ, ਇਹ ਤਿੰਨੇ ਬੰਦੇ ਸਾਈਬਰ ਠੱਗੀ ਕਰਦੇ ਨੇ। ਪਰ ਜਦੋਂ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਗਈ ਤਾਂ ਪਤਾ ਲੱਗਿਆ ਕਿ ਜਿਨ੍ਹਾਂ ਤਿੰਨਾਂ ਨੂੰ ਠੱਗ ਦੱਸਿਆ ਜਾ ਰਿਹਾ ਸੀ, ਉਹਨਾਂ ਨੂੰ ਬਾਕੀ ਸਾਰੇ ਜੋ ਮੁਲਾਜ਼ਮ ਨੇ ਅਗਵਾ ਕਰਕੇ ਲਿਆਏ ਸਨ ਅਤੇ ਉਹਨਾਂ ਦੇ ਕੋਲੋਂ ਪੈਸਿਆਂ ਦੀ ਜਬਰੀ ਮੰਗ ਕੀਤੀ ਗਈ ਸੀ। ਇਸ ਦੌਰਾਨ ਤਿੰਨਾਂ ਦੇ ਵਿੱਚੋਂ ਇੱਕ ਦੇ ਕੋਲੋਂ 990 ਯੂਐਸ ਡਾਲਰ, ਦੂਜੇ ਦੇ ਕੋਲੋਂ 3650 ਯੂਐਸ ਡਾਲਰ ਅਤੇ 1 ਲੱਖ ਰੁਪਏ ਦੇ ਮੈਜਿਕ ਪਿੰਨ ਐਪ ਅਤੇ ਗਿਫਟ ਕਾਰਡ ਲਏ ਗਏ ਸਨ। ਇਸ ਮਗਰੋਂ ਸਾਰੇ ਮੁਲਜ਼ਮਾਂ ਦੇ ਖਿਲਾਫ FIR ਦਰਜ ਕਰ ਲਈ ਗਈ ਹੈ। ਹਾਲਾਂਕਿ ਮਾਮਲਾ ਹਾਈ ਪ੍ਰੋਫਾਈਲ ਹੋਣ ਦੇ ਕਰਕੇ ਕਿਹਾ ਜਾ ਰਿਹਾ ਕਿ ਪੁਲਿਸ ਕੁਝ ਵੀ ਦੱਸਣ ਤੋਂ ਬਚਦੀ ਹੋਈ ਨਜ਼ਰ ਆ ਰਹੀ ਹੈ। ਜੋ ਮੁਲਜ਼ਮਾਂ ਦੀ ਪਹਿਚਾਣ ਆ, ਉਹ ਆਮ ਆਦਮੀ ਪਾਰਟੀ ਦੇ ਆਗੂ ਗਗਨਦੀਪ ਸਿੰਘ ਉਰਫ ਐਪਲ, ASI Kuldeep Singh ਤੇ ਹੈੱਡ ਕਾਂਸਟੇਬਲ ਬਲਵਿੰਦਰ ਸਿੰਘ, ਕਰਨਦੀਪ ਸਿੰਘ, ਮਣੀ ਤੇ ਇੱਕ ਨਾਮਲੂਮ ਵਿਅਕਤੀ ਦੇ ਰੂਪ ਦੇ ਵਿੱਚ ਹੋਈ ਆ। ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਇਮਾਨਦਾਰੀ ਯਾਨੀ ਕਿ ਕੱਟੜ ਇਮਾਨਦਾਰੀ ਦਾ ਦਾਅਵਾ ਕਰਦੀ ਆ, ਪਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਹੀ ਆਗੂ ਦੇ ਉੱਪਰ ਤੇ MLA ਦੇ ਖਾਸਮ ਖਾਸ ਦੇ ਉੱਪਰ ਇਲਜ਼ਾਮ ਲੱਗੇ ਕਿ ਉਹ ਪੁਲਿਸ ਨੂੰ ਨਾਲ ਲੈ ਕੇ ਸਟੇਟ ਤੋਂ ਬਾਹਰ ਜਾ ਕੇ, ਯਾਨੀ ਕਿ ਸੂਬੇ ਤੋਂ ਬਾਹਰ ਜਾ ਕੇ ਲੋਕਾਂ ਨੂੰ ਚੱਕ ਕੇ ਲੈ ਕੇ ਆ ਰਿਹਾ ਹੈ। ਸਾਈਬਰ ਠੱਗੀ ਦੇ ਕਥਿਤ ਮਾਮਲੇ ਦੇ ਵਿੱਚ ਸਿਰਫ ਆਪਣੇ ਕੋਲੋਂ ਇੱਕ ਗੇਮ ਬਣਾ ਕੇ ਤੇ ਉਹਨਾਂ ਤੋਂ ਲੱਖਾਂ ਰੁਪਏ ਦੀ ਲੁੱਟ ਕਰ ਰਿਹਾ ਤੇ ਉਹਨਾਂ ਦਾ ਸਾਥ ਦੇ ਰਹੇ ਨੇ ਪੁਲਿਸ ਮੁਲਾਜ਼ਮ। ਤਾਂ ਹੁਣ ਇਸ ਦੇ ਉੱਪਰ ਪੰਜਾਬ ਦੇ DGP ਦਾ ਕੀ ਕਹਿਣਾ ਹੋਵੇਗਾ, ਜਾਂ ਫਿਰ ਮੁੱਖ ਮੰਤਰੀ ਸਾਹਿਬ ਦਾ ਕੋਈ ਬਿਆਨ ਆਵੇਗਾ, ਜਾਂ ਫਿਰ ਲੁਧਿਆਣਾ ਜੋ ਪੱਛਮੀ ਤੋਂ MLA ਨੇ ਛੀਨਾ ਜੀ, ਉਹਨਾਂ ਦਾ ਕੋਈ ਬਿਆਨ ਆਵੇਗਾ, ਇਹ ਦੇਖਣ ਵਾਲਾ ਹੋਵੇਗਾ। ਧੰਨਵਾਦ।